Audio Jungle. Audio Jungle.
ਤੁਸੀਂ ਦੇਖ ਰਹੇ ਹੋ MAND NEWS PUNJAB, ਮੈਂ ਤੁਹਾਡਾ ਆਪਣਾ ਦੋਸਤ ਮਨਜੀਤ ਸਿੰਘ ਮੰਡ। ਦਰਸ਼ਕੋ, ਅੱਜ ਅਸੀਂ ਜਗਰਾਓਂ ਤੋਂ ਜਲੰਧਰ ਰੋਡ ਤੇ ਲੀਲਾ ਮੇਘ ਸਿੰਘ ਤੇ ਪਿੰਡ ਬੰਸੀਪੁਰਾ ਦੇ ਵਿਚਕਾਰ ਲੰਘਦੀ ਸੇਮ ਉੱਥੇ ਖੜੇ ਆ। ਰਾਤ ਥੋੜੀ ਜਿਹੀ ਧੁੰਦ ਪਈ ਆ, ਪਰ ਕੁਝ ਭੌਂਗ ਵਾਲੀਆਂ ਟਰਾਲੀਆਂ ਵੀ ਇਹਦਾ ਕਾਰਨ ਬਣੀਆਂ ਨੇ। ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਇੱਥੇ, ਤਕਰੀਬਨ ਦੋ ਹਾਦਸੇ ਵਾਪਰੇ ਨੇ ਰਾਤ। ਪਹਿਲਾਂ ਇੱਕ ਗੱਡੀ ਇਹ ਸੇਮ ਦੇ ਵਿੱਚ ਡਿੱਗੀ ਆ, ਜਿਹਨੂੰ ਕੱਢ ਕੇ ਲਗਾਏ, ਹਜੇ ਉਹ ਮੇਰਾ ਖਿਆਲ ਆ ਬੰਦੇ ਲੋਟ-ਬਾਟ ਹੋਏ ਨਹੀਂ ਹੋਣੇ। ਤੇ ਉਸ ਤੋਂ ਉਪਰੰਤ ਇੱਕ ਆ ਵੱਡਾ ਟਰਾਲਾ, ਜਿਹਨੂੰ ਆਪਾਂ ਘੋੜਾ ਕਹਿ ਦਿੰਦੇ ਆ, ਰੇਤਾ ਦਾ ਭਰਿਆ ਹੋਇਆ ਸੀ, ਉਹ ਆ ਕੇ ਸੇਮ ਦੇ ਵਿੱਚ ਡਿੱਗ ਪੈਂਦਾ। ਇੱਥੇ ਪੁਲ ਆ, ਸਿੰਗਲ ਸੜਕ ਆ, ਇਹ ਹੈ ਤਾਂ ਮੇਨ ਹਾਈਵੇ ਆ, ਪਰ ਸਿੰਗਲ ਹੋਣ ਦੇ ਕਾਰਨ ਜਦੋਂ ਭੌਂਗ ਵਾਲੀ ਟਰਾਲੀ ਮੂਹਰਿਓਂ ਆਈ ਤੇ ਇਹ ਜਿਹੜੀ ਗੱਡੀ ਆ ਇਹ ਪੁਲ ਤੇ ਆ ਚੁੱਕੀ ਸੀ। ਭੌਂਗ ਵਾਲੀ ਟਰਾਲੀ ਦੇ ਕਾਰਨ ਫਿਰ ਹੋਰ ਕਿਤੇ ਜਾਣ ਦਾ ਇਹਦੇ ਕੋਲੇ ਕੋਈ ਚਾਰਾ ਹੀ ਨਹੀਂ ਸੀ, ਤਾਂ ਫਿਰ ਗੱਡੀ ਨੂੰ ਸੇਮ 'ਚ ਹੀ ਜਾਣਾ ਪੈਣਾ ਸੀ, ਜੋ ਸੇਮ 'ਚ ਚਲੀ ਗਈ। ਸੋ ਕਹਿਣ ਤੋਂ ਭਾਵ ਆ ਵੀ ਜਿਹੜਾ ਧੁੰਦ ਦਾ ਮੌਸਮ ਸ਼ੁਰੂ ਹੋ ਚੁੱਕਿਆ, ਯੂਪੀ ਦੇ ਵਿੱਚ ਇੱਕ ਹਾਦਸਾ ਵਾਪਰਿਆ, 10 ਗੱਡੀਆਂ ਟਕਰਾਈਆਂ, ਭਿਆਨਕ ਅੱਗ ਲੱਗੀ ਆ, ਕਈ ਬੰਦੇ ਜਿਉਂਦੇ ਉਹਦੇ ਵਿੱਚ ਸੜ ਕੇ ਸੁਆਹ ਹੋ ਗਏ। ਸੋ ਸਾਡਾ ਕਹਿਣ ਤੋਂ ਭਾਵ, ਸਾਡਾ ਇਹ ਖਬਰ ਦਿਖਾਉਣ ਦਾ ਜਿਹੜਾ ਮਕਸਦ ਇਹ ਆ ਵੀ ਜਿਹੜਾ ਧੁੰਦਾਂ ਦੇ ਕਾਰਨ ਬੇਕੀਮਤੀ ਜਾਨਾਂ ਸਾਡੀਆਂ ਅਜਾਈਂ ਚਲੀਆਂ ਜਾਂਦੀਆਂ ਨੇ। ਸੋ ਬੇਨਤੀ ਆ ਵੀ ਜਿੰਨੇ ਵੀ ਤੁਸੀਂ ਘਰਾਂ ਤੋਂ ਨਿਕਲਦੇ ਹੋ, ਆਪਣਾ ਸਮਾਂ ਦੇਖੋ, ਸਮੇਂ ਤੋਂ 10 ਮਿੰਟ ਅੱਧਾ ਘੰਟਾ ਪਹਿਲਾਂ ਤੁਰ ਪਓ। ਕਿਤੇ ਲੇਟ ਪਹੁੰਚ ਜਾਓਗੇ ਕੋਈ ਗੱਲ ਨਹੀਂ, ਪਹੁੰਚੋਗੇ ਤਾਂ ਸਹੀ ਨਾ, ਪਰ ਜੇ ਤੁਸੀਂ ਰਸਤੇ ਦੇ ਵਿੱਚ ਹੀ ਆਪਣੀ ਜਾਨ ਗਵਾਤੀ ਤਾਂ ਤੁਹਾਡਾ ਪਹੁੰਚਿਆ ਨਾ ਪਹੁੰਚਿਆ ਇੱਕ ਬਰਾਬਰ ਆ। ਸੋ ਇਸ ਕਰਕੇ ਅਸੀਂ ਸਾਰੇ ਹੀ ਦਰਸ਼ਕਾਂ ਨੂੰ ਅਵੇਅਰ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਹਜੇ ਤਾਂ ਸੇਰ ਚੋਂ ਪੂਣੀ ਨਹੀਂ ਕੱਤੀ, ਇੱਕ ਧੁੰਦਾਂ ਪੈਣੀਆਂ ਸ਼ੁਰੂ ਹੋਈਆਂ ਨੇ ਤੇ ਬੜੇ ਬੜੇ ਹਾਦਸੇ ਵਾਪਰਨੇ ਸ਼ੁਰੂ ਹੋ ਚੁੱਕੇ ਨੇ। ਸੋ ਦਰਸ਼ਕੋ, ਜਦੋਂ ਵੀ ਘਰਾਂ ਤੋਂ ਨਿਕਲੋ, ਪੂਰੇ ਅਵੇਅਰ ਹੋ ਕੇ ਨਿਕਲੋ, ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਘਰਾਂ ਤੋਂ ਤੁਰੋ ਤੇ ਡਰਾਈਵਿੰਗ ਕਰਦੇ ਸਮੇਂ ਜਿਹੜਾ ਧਿਆਨ ਆਪਣਾ ਡਰਾਈਵਿੰਗ ਦੇ ਵਿੱਚ ਰੱਖੋ, ਫੋਨਾਂ ਤੇ ਧਿਆਨ ਨਾ ਦਿਓ, ਕਿਉਂਕਿ ਜਦੋਂ ਵੀ ਕੋਈ ਫੋਨ ਵੱਲ ਧਿਆਨ ਦਿੰਦਾ ਤਾਂ ਵੀ ਹਾਦਸਾ ਵਾਪਰ ਜਾਂਦਾ, ਜਾਂ ਮਨ ਬੰਦੇ ਦਾ ਕਿਤੇ ਹੋਰ ਹੁੰਦਾ, ਧਿਆਨ ਕਿਤੇ ਹੋਰ ਹੁੰਦਾ, ਤਾਂ ਵੀ ਹਾਦਸੇ ਵਾਪਰਦੇ ਨੇ। ਸੋ ਇਸ ਕਰਕੇ ਅਸੀਂ ਤੁਹਾਨੂੰ ਖਾਸ ਅਪੀਲ ਕਰਦੇ ਹਾਂ ਵੀ ਆਉਣ ਵਾਲਾ ਸਮਾਂ ਬੜਾ ਨਾਜ਼ੁਕ ਆ, ਜ਼ਿਆਦਾ ਸੰਘਣੀਆਂ ਧੁੰਦਾਂ ਪੈਣਗੀਆਂ, ਘਰਾਂ ਤੋਂ ਸਮੇਂ ਅਨੁਸਾਰ ਨਿਕਲੋ, ਪਹਿਲਾਂ ਤੁਰ ਪਓ, ਲੇਟ ਪਹੁੰਚ ਜਾਓਗੇ ਕੋਈ ਗੱਲ ਨਹੀਂ, ਪਰ ਧਿਆਨ ਦੇ ਨਾਲ ਚੱਲੋ। ਇਹੀ ਬੇਨਤੀ ਕਰਦੇ ਅਸੀਂ ਦਰਸ਼ਕਾਂ ਨੂੰ ਇੱਥੇ ਆਪਣੀ ਬਾਣੀ ਨੂੰ ਵਿਰਾਮ ਦਿੰਦੇ ਹਾਂ। ਧੰਨਵਾਦ।